ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਗਰੂਰ ਵਿੱਚ ਸੀਵਰੇਜ ਦੀ ਸਮੱਸਿਆ ਕਾਫੀ ਸਾਲਾਂ ਤੋਂ ਚੱਲੀ ਆ ਰਹੀ ਹੈ। ਇੱਕ ਪ੍ਰਾਈਵੇਟ ਕੰਪਨੀ ਜਿਸ ਕੋਲ ਠੇਕਾ ਹੈ, ਉਹਨੂੰ ਚੰਗੀ ਤਰ੍ਹਾਂ ਸੀਵਰੇਜ ਦੀ ਸਮੱਸਿਆ ਦਾ ਹੱਲ ਨਹੀਂ ਕਰ ਰਹੀ। ਰਾਮ ਬਸਤੀ ਦੀ ਗੱਲ ਕਰੀਏ ਤਾਂ ਅੱਜ ਇਸ ਮਹੀਨੇ ਵਿੱਚ ਸੀਵਰੇਜ ਦੀ ਸਮੱਸਿਆ ਬਹੁਤ ਆ ਰਹੀ ਹੈ। ਪੀਣ ਵਾਲੇ ਪਾਣੀ ਵੀ ਖਰਾਬ ਆ ਰਿਹਾ ਤੇ ਪੂਰੇ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਬਾਰਿਸ਼ ਦੇ ਦਿਨਾਂ ਵਿੱਚ ਬਹੁਤ ਬੁਰਾ ਹਾਲ ਹੁੰਦਾ ਹੈ। ਸਰਕਾਰ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ, ਸਾਡੇ ਕੋਈ ਵੱਡੀਆਂ ਗੱਲਾਂ ਕਰਦੀਆਂ ਹਨ, ਪਰ ਸਾਡੇ ਸੀਵਰੇਜ ਦੀ ਹੱਲ ਨਹੀਂ ਹੋ ਰਿਹਾ। ਜਿੱਥੇ ਕਿ ਐਮਸੀ ਚੋਣਾਂ ਨੂੰ ਲੈ ਕੇ ਸਰਕਾਰਾਂ ਵੱਲੋਂ ਦਾਅਵੇ ਬੜੇ ਕੀਤੇ ਗਏ ਸਨ ਕਿ ਬੜੇ ਜਲਦ ਹੀ ਤੁਹਾਡੇ ਮਸਲੇ ਹੱਲ ਕੀਤੇ ਜਾਣਗੇ, ਪਰ ਐਮਸੀ ਚੋਣਾਂ ਹੋਈਆਂ ਨੂੰ ਵੀ ਕਾਫੀ ਸਮਾਂ ਹੋ ਚੁੱਕਾ ਹੈ। ਪਰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੀਵਰੇਜ ਦੇ ਨਾਲ ਖੜਾ ਗੰਦਾ ਪਾਣੀ ਤਸਵੀਰਾਂ ਦਿਖਾ ਰਿਹਾ ਹੈ, ਕਿਉਂਕਿ ਇਹ ਕਿਸੇ ਬਿਮਾਰੀ ਨੂੰ ਦਾਵਤ ਦੇ ਰਿਹਾ ਹੈ, ਕਿਉਂਕਿ ਸਰਕਾਰਾਂ ਜਦ ਤੱਕ ਨਹੀਂ ਜਾਗਦੀਆਂ, ਜਦ ਤੱਕ ਕੋਈ ਵੀ ਬਿਮਾਰੀ ਵਗੈਰਾ ਨਹੀਂ ਫੈਲ ਜਾਂਦੀਆਂ। ਇਹ ਤਸਵੀਰਾਂ ਤੁਹਾਡੇ ਸਾਹਮਣੇ ਹਨ ਕਿ ਇਹ ਦਿਖਾ ਰਹੀਆਂ, ਮੂੰਹ ਚੜਾ ਰਹੀਆਂ ਹਨ, ਕਿਉਂਕਿ ਜਿੱਥੇ ਸਰਕਾਰਾਂ ਵਾਅਦੇ ਬੜੇ ਬੜੇ ਜ਼ਰੂਰ ਕਰਦੀਆਂ ਹਨ, ਪਰ ਵਾਅਦੇ ਖੋਖਲੇ ਸਾਬਤ ਹੁੰਦੇ ਹਨ। ਇਹ ਸਾਨੂੰ ਸੰਗਰੂਰ ਦਾ ਮਾਹੌਲ ਦੀ ਸਥਿਤੀ ਦਿਖਾ ਰਹੇ ਹਾਂ, ਜਿੱਥੇ ਐਮਸੀ ਚੋਣਾਂ ਹੋ ਚੁੱਕੀਆਂ ਹਨ, ਪਰ ਸਰਕਾਰ ਵੱਲੋਂ ਚੋਣਾਂ ਵੋਟਾਂ ਲੈਣ ਤੋਂ ਬਾਅਦ ਲੋਕਾਂ ਵੱਲ ਧਿਆਨ ਨਾ ਦੇਣਾ ਸਭ ਤੋਂ ਬੜਾ ਗੱਲ ਹੁੰਦੀ ਹੈ, ਕਿਉਂਕਿ ਨਗਰ ਕੌਂਸਲ ਨੂੰ ਲੈ ਕੇ ਅਗਰ ਗੱਲ ਕਰੀਏ ਤਾਂ ਇਹ ਸਰਕਾਰਾਂ ਤੇ ਸਿੱਧਾ ਰੁਖ ਜਾਂਦਾ ਹੈ, ਕਿਉਂਕਿ ਸਰਕਾਰਾਂ ਵੱਲੋਂ ਹੀ ਧਿਆਨ ਦੇਣ ਲਈ ਜਿੱਥੇ ਲੋੜ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਮੁਹੱਲਾ ਵਾਸੀ, ਕੀ ਕਹਿ ਰਹੇ ਹਨ, ਕਿਉਂਕਿ ਮੁਹੱਲੇ ਨੂੰ ਲੈ ਕੇ ਕਈ ਵਾਰ ਉਹਨਾਂ ਵੱਲੋਂ ਪ੍ਰਸ਼ਾਸਨ ਦੀ ਨਿਗਰਾਨੀ 'ਚ ਲਿਆਂਦੀ ਗਈਆਂ, ਨਗਰ ਕੌਂਸਲ ਨੂੰ ਵੀ ਈਓ ਨਗਰ ਕੌਂਸਲ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ, ਪਰ ਉਹਨਾਂ ਵੱਲੋਂ ਕੋਈ ਨਾ ਧਿਆਨ ਦੇਣਾ ਇੱਕ ਆਪਦੇ ਆਪ 'ਚ ਬੜਾ ਸਵਾਲ ਖੜਾ ਨਜ਼ਰ ਆਉਂਦਾ ਹੈ। ਸਰਕਾਰਾਂ ਵੱਲੋਂ ਜਿੱਥੇ ਸਫਾਈ, ਪਾਣੀ ਪੀਣ ਦੇ ਪ੍ਰਬੰਧਾਂ ਨੂੰ ਲੈ ਕੇ ਬੜੇ ਬੜੇ ਦਾਅਵੇ ਕੀਤੇ ਜਾਂਦੇ ਹਨ, ਪਰ ਇਹ ਖੋਖਲੇ ਸਾਬਤ ਹੁੰਦੇ ਨਜ਼ਰ ਆ ਰਹੇ ਹਨ। ਤਸਵੀਰਾਂ, ਹਾਲੇ ਕੋਈ ਇੰਨੀ ਬਾਰਿਸ਼ ਨਹੀਂ ਹੋਈ, ਅਗਰ ਜੇ ਬਾਰਿਸ਼ ਹੋ ਜਾਂਦੀ ਹੈ ਤਾਂ ਇਹ ਮੁਹੱਲਾ ਨਿਵਾਸੀਆਂ ਦਾ ਨਿਕਲਣਾ ਕਰਨਾ ਦੁੱਭਰ ਹੋ ਜਾਵੇਗਾ। ਅਗਰ ਕੋਈ ਬਿਮਾਰੀ ਵਗੈਰਾ ਫੈਲਦੀ ਹੈ ਤਾਂ ਪ੍ਰਸ਼ਾਸਨ ਕੁਝ ਮਿੰਟਾਂ ਦੇ ਵਿੱਚ ਇੱਥੇ ਸਫਾਈ ਦੇ ਬੜੇ ਬੜੇ ਪ੍ਰਬੰਧ ਅਤੇ ਦਾਅਵੇ ਕਰੇਗਾ, ਪਰ ਜਦ ਤੱਕ ਉਮੀਦ ਲਾਈ ਰੱਖਦੇ ਹਨ ਕਿ ਮੁਹੱਲਾ ਵਾਸੀਆਂ ਨੂੰ ਬੜੀਆਂ ਉਮੀਦਾਂ ਹਨ ਕਿ ਸਰਕਾਰ ਜਾਂ ਨਗਰ ਕੌਂਸਲ ਨਗਰ ਇਸ ਦੇ ਵੱਲ ਧਿਆਨ ਦੇਣਗੀਆਂ, ਕਿਉਂਕਿ ਜਿੱਥੇ ਦਾਅਵੇ ਕੀਤੇ ਜਾ ਰਹੇ ਹਨ। ਇਹ ਤੁਹਾਨੂੰ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਸੰਗਰੂਰ ਸ਼ਹਿਰ ਦੀਆਂ ਆ ਰਹੀਆਂ ਹਨ, ਕਿਉਂਕਿ ਸ਼ਹਿਰਾਂ ਦੇ ਵਿੱਚ ਇੱਕ ਆਮ ਲੋਕ ਜਨਜੀਵਨ ਚਾਹੁੰਦੇ ਹਨ ਕਿ ਬਹੁਤ ਵਧੀਆ ਤੇ ਬਾਹਰ ਹੁੰਦਾ, ਪਰ ਨਹੀਂ ਲੱਗਦਾ ਨਹੀਂ। ਇਹ ਦੇਖ ਰਹੇ ਹੋ ਤਸਵੀਰਾਂ ਵਿੱਚ ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਲੰਘਣ ਦੇ ਲਈ ਰੋੜੇ ਰੱਖੇ ਹਨ ਸੀਵਰੇਜ ਦੇ ਹੌਲ ਦੇ ਉੱਪਰ ਬੱਚਾ ਖੜਾ ਨਜ਼ਰ ਆ ਰਿਹਾ। ਦੇਖੋ, ਬੱਚਿਆਂ ਨੂੰ ਸਕੂਲ ਜਾ ਕੇ ਆਏ ਹਨ, ਲੰਘਣਾ ਵੀ ਔਖਾ ਹੋ ਰਿਹਾ ਹੈ, ਕਿਉਂਕਿ ਅਗਰ ਜੇ ਬਾਰਿਸ਼ ਹੋ ਜਾਂਦੀ ਹੈ, ਪਾਣੀ ਖੜ ਜਾਂਦਾ ਤਾਂ ਕਿਵੇਂ ਲੰਘਣਗੇ ਬੱਚੇ ਜਾਂ ਆਮ ਲੋਕ? ਦੇਖਦੇ ਹਾਂ ਕੀ ਕਹਿੰਦੇ ਨਜ਼ਰ ਆਉਂਦੇ ਹਨ, ਆਮ ਲੋਕਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ।
ਇੰਨੀ ਬਾਤ ਆ ਤੇ 4 ਦਿਨ ਹੋ ਗਏ ਟਿਊਬਾਂ ਨਹੀਂ ਜਗਦੀਆਂ।
ਨਾਮ ਹੈ ਮਾਤਾ ਜੀ?
ਅਮਰਜੀਤ ਕੌਰ ਬਾਈ।
ਮਾਤਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਗਲੀ ਦੇ ਹਾਲਾਤ ਨੇ ਬਦ ਤੋਂ ਬੱਤਰ ਹੋਏ ਹੋਏ ਨੇ?
ਬਸ ਠੀਕ ਹੋਣੇ ਚਾਹੀਦੇ
ਵੀ ਤੇ ਨਰਕ ਦੀ ਜ਼ਿੰਦਗੀ ਜਿਉ ਰਹੇ ਹਾਂ, ਇਦੂ ਉੱਤੋਂ ਦੀ ਹੋਰ ਕੀ ਕਹਾਵਾਂਗੇ? ਬਹੁਤ ਬੁਰਾ ਹਾਲ ਹੈ। ਅੱਜ ਤੋਂ 15 ਸਾਲ ਦਾ ਇਹੀ ਸੰਘਰਸ਼ ਆ ਰਿਹਾ। ਜਿੰਨੇ ਵੀ ਆਪਣਾ ਐਮਸੀ ਜਿੰਨੇ ਵੀ ਜਿੱਤ ਕੇ ਗਏ ਨੇ, ਕਿਸੇ ਨੇ ਕੋਈ ਸਾਰ ਨਹੀਂ ਲਈ ਹੈਗੀ।
ਤੇ ਜੇ ਗੱਲ ਕਰੀਏ ਕਿ ਟੂਟੀਆਂ ਦਾ ਪਾਣੀ ਦਾ ਵੀ ਬੁਰਾ ਹਾਲ ਹੋਇਆ।
ਸਮਰਸੀਬਲ ਲਵਾਏ ਨੇ ਬੇਟੇ, ਜਿਨ੍ਹਾਂ 'ਚ ਸਮਰਸੀਬਲ ਦੀ ਗੁੰਜਾਇਸ਼ ਨਹੀਂ, ਦੇਖਿਆ ਜਾਵੇ ਉਹਨਾਂ ਦੇ ਘਰੇ ਕੀ ਹਾਲ ਹੈਗਾ, ਬਹੁਤ ਜ਼ਿਆਦਾ ਹੈ। ਰਾਤ ਕਾਏ ਘਰਾਂ ਨੂੰ ਪਾਣੀ ਭਰਾਇਆ ਹੈਗਾ, ਸਮਰਸੀਬਲ ਲੱਗਿਆ ਹੈ ਵੀ ਪਾਣੀ ਪੀਓ ਨਾ ਤੁਸੀਂ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਬੇਟੇ, ਸਾਡੀ ਇਹ ਗਲੀ ਉੱਚੀ ਚੱਕੀ ਜਾਵੇ ਤੇ ਪਾਣੀ ਦਾ ਨਿਕਾਸ ਕੀਤਾ ਜਾਵੇ। ਸਾਡੀਆਂ ਹੌਦੀਆਂ ਨੇ, ਢੱਕਣ ਸਾਰੇ ਟੁੱਟੇ ਪਏ ਨੇ ਕਿ ਕੋਈ ਸਾਰ ਨਹੀਂ ਲੈ ਰਿਹਾ ਬੇਟੇ।
ਕੀ ਨਾਮ ਹੈ ਜੀ?
ਅੰਦਰ ਪਾਣੀ ਜਾ ਵੜਿਆ।
ਮੇਰਾ ਨਾਮ ਹੈ ਸਤਿੰਦਰ ਸੈਣੀ, ਮੈਂ ਮਿਊਨਿਸਪਲ ਕੌਂਸਲਰ ਇੱਥੋਂ ਵਾਰਡ ਨੰਬਰ 28 ਚੋਂ ਚੁਣਿਆ ਗਿਆ ਆਜ਼ਾਦ ਤੌਰ ਤੇ।
ਐਮਸੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਸੀਵਰੇਜ ਦੀ ਗੱਲ ਕਰੀਏ, ਬੁਰੇ ਹਾਲਾਤ ਨੇ, ਟੂਟੀਆਂ ਦਾ ਪਾਣੀ ਜਿਹੜਾ ਗੰਦਾ, ਲੋਕ ਪੀ ਨਹੀਂ ਸਕਦੇ?
ਅਸੀਂ ਸ਼ੁਰੂ ਤੋਂ ਇਹ ਲੜਾਈ ਲੜਦੇ ਆ ਰਹੇ ਹਾਂ 8-10 ਸਾਲ ਤੋਂ। ਸੰਗਰੂਰ ਦੇ 70% ਲੋਕ ਗੰਦਾ ਪਾਣੀ ਪੀ ਰਹੇ ਨੇ। ਸੀਵਰ ਦੀ ਬਹੁਤ ਭਿਆਨਕ ਜੋ ਸਥਿਤੀ ਹੈ ਸੰਗਰੂਰ ਦੀ, ਵਰਸਟ ਪੋਜੀਸ਼ਨ ਹੋਈ ਪਈ ਹੈ। ਕਿੰਨੀ ਦੇਰ ਦਾ ਤੁਸੀਂ ਦੇਖਿਆ ਨਾ, ਡੀਸੀ ਕੋਠੀ ਕੋਲੇ ਕਿੱਡੇ ਕਿੱਡੇ ਵੱਡੇ ਪਾਈਪ ਲਿਆ ਕੇ ਰੱਖ ਰੱਖੇ ਨੇ, ਇੱਦਾਂ ਰੱਖ ਰੱਖੇ ਨੇ।
ਉਹ ਤਾਂ ਦਿਖਾਵਾ ਹੈ।
ਅੱਜ 70% ਲੋਕ ਗੰਦਾ ਪਾਣੀ ਪੀ ਰਹੇ ਨੇ। ਸੰਗਰੂਰ ਦੀ ਸੀਵਰੇਜ ਦੀ ਬਹੁਤ ਮਾੜੀ ਹਾਲਤ ਹੈ। ਚਾਹੇ ਇਕੱਲੇ ਰਾਮ ਬਸਤੀ ਦੀ ਲਾ ਲਓ ਜਾਂ ਗੰਗਾ ਰਾਮ ਬਸਤੀ ਦੀ ਲਾ ਲਓ, ਰਾਮਨਗਰ ਬਸਤੀ ਦੀ ਲਾ ਲਓ, ਅਜੀਤ ਨਗਰ ਦੀ ਲਾ ਲਓ, ਸਾਰੀਆਂ ਆਊਟਰ ਬਸਤੀਆਂ ਦੀ ਸਾਰੀ ਬਹੁਤ ਜ਼ਿਆਦਾ ਭਿਆਨਕ ਪੋਜੀਸ਼ਨ ਹੈ। ਸ਼ਾਹਪੁਰ ਜੀ ਪਲੌਂਜੀ ਕੰਪਨੀ ਤੋਂ 110 ਕਰੋੜ ਰੁਪਏ ਦਾ ਠੇਕਾ ਲਿੱਤਾ ਸੀ, ਜਿਹੜਾ ਉਹ 'ਤੇ ਉਹਨਾਂ ਨੇ ਐਗਰੀਮੈਂਟ ਸਰਕਾਰ ਨਾਲ ਕੀਤਾ ਸੀ। ਇੱਕ 20% ਉਹ ਉਸ ਐਗਰੀਮੈਂਟ ਦੇ ਅਨੁਸਾਰ ਕੰਮ ਨਹੀਂ ਕਰ ਰਹੇ, ਨਾ ਉਹ 'ਤੇ ਖਰੇ ਉਤਰੇ ਨੇ। ਅਸੀਂ ਡੀ ਸਾਹਿਬ ਨੂੰ ਅੱਜ ਮੰਗ ਕਰਕੇ ਆਏ ਹਾਂ ਵੀ ਉਹਨਾਂ ਤੋਂ ਇਨ ਬਿਨ ਜੋ ਐਗਰੀਮੈਂਟ ਉਹਨਾਂ ਦਾ ਲਾਗੂ ਕਰਵਾਇਆ ਜਾਵੇ, ਨਾਲ ਉਹਨਾਂ ਨੂੰ ਜੁਰਮਾਨਾ ਲਾਇਆ ਜਾਵੇ ਸ਼ਾਹਪੁਰ ਜੀ ਪਲੌਂਜੀ ਕੰਪਨੀ ਨੂੰ, ਜੋ ਆਪਦੀਆਂ ਸ਼ਰਤਾਂ ਦੇ ਪੂਰੇ ਨਹੀਂ ਉਤਰ ਰਹੀ। ਕਿੱਡੀਆਂ ਕਿੱਡੀਆਂ ਵੱਡੀਆਂ ਸ਼ਰਤਾਂ ਦੇ 1% ਵੀ ਪੂਰੇ ਨਹੀਂ। ਸਾਰੇ ਸ਼ਹਿਰ ਦੇ ਵਿੱਚ, ਸੰਗਰੂਰ ਦੇ ਵਿੱਚ ਸੀਵਰ ਬੋਰਡ ਦੀ ਜੋ ਸ਼ਾਹਪੁਰ ਜੀ ਪਲੌਂਜੀ ਕੰਪਨੀ ਹੈ, 9 ਮੁਲਾਜ਼ਮ ਨੇ, 9 ਸਾਰੇ ਸ਼ਹਿਰ ਦੇ ਵਿੱਚ 9 ਮੁਲਾਜ਼ਮ ਕੀ ਕਰ ਸਕਦੇ ਨੇ? ਉਹ ਦੋ ਡਰਾਈਵਰ ਨੇ।
ਅੱਜ ਹਾਲਾਤ ਬੜੇ ਮਾੜੇ ਨੇ ਸੰਗਰੂਰ ਦੇ, ਬੜੀ ਮਤਲਬ ਕਿ ਸੋਚਣ ਦੀ ਗੱਲ ਹੈ ਇਹ, ਜਿੱਥੇ ਮੈਂ ਹਮੇਸ਼ਾ ਹੀ ਕਹਿੰਦੇ ਹੁੰਦੇ ਹਾਂ ਅਸੀਂ ਮੌਜੂਦਾ ਸਰਕਾਰ ਜ਼ਿੰਮੇਵਾਰ ਆ, ਉੱਥੇ ਪਰ ਸਾਬਕਾ ਜਿਹੜੇ ਪਾਰਟੀਆਂ ਨੇ ਪਹਿਲਾਂ ਰਹਿ ਚੁੱਕੇ ਮੰਤਰੀ, ਐਮਐਲਏ, ਲੀਡਰ, ਉਹ ਵੀ ਜ਼ਿੰਮੇਵਾਰ ਨੇ ਇਸ ਗੱਲਾਂ, ਸਾਰੀ ਗੱਲਾਂ।